Sidhu Moosewala ਦੇ ਕਤਲ ਕਾਂਡ ਦੇ ਵਿੱਚ ਇੱਕ ਅਹਿਮ ਮੋੜ ਜਿਹੜਾ ਉਹ ਦੇਖਣ ਨੂੰ ਮਿਲਿਆ 5 ਜੁਲਾਈ ਵਾਲੇ ਦਿਨ ਮਾਨਸਾ ਦੀ ਅਦਾਲਤ ਦੇ ਵਿੱਚ। ਇਸ ਦਿਨ ਜਦੋਂ ਤਰੀਕ ਪਈ ਹੋਈ ਸੀ, ਗਵਾਹਾਂ ਨੇ ਉੱਥੇ ਪਹੁੰਚਣਾ ਸੀਗਾ, ਤਾਂ ਗਵਾਹ ਜਿਹੜੇ ਆ ਉਹ ਨਹੀਂ ਪਹੁੰਚਦੇ। ਹੁਣ ਇਹ ਗਵਾਹ ਕੌਣ ਨੇ? ਇਹ ਗਵਾਹ ਉਹੀ ਦੋ ਸ਼ਖਸ ਨੇ ਜਿਹੜੇ 29 ਮਈ 2022 ਨੂੰ ਜਦੋਂ ਸਿੱਧੂ ਮੂਸੇਵਾਲਾ ਤੇ ਹਮਲਾ ਹੋਇਆ, ਇਹਦੀ ਥਾਰ ਦੇ ਵਿੱਚ ਸਵਾਰ ਸੀਗੇ। ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਦੂਸਰੇ ਮੁੰਡੇ ਦਾ ਨਾਮ ਗੁਰਵਿੰਦਰ ਸਿੰਘ ਹੈ। ਇਹਨਾਂ ਦੋਹਾਂ ਨੇ ਅਦਾਲਤ ਦੇ ਵਿੱਚ ਇਹ ਕਿਹਾ ਵੀ ਸਾਡੇ ਕੋਈ ਨਿੱਜੀ ਮਸਲੇ ਆ, ਕੋਈ ਨਿੱਜੀ ਕਾਰਨ ਹੈ, ਇਸ ਕਰਕੇ ਅਸੀਂ ਅਦਾਲਤ ਦੇ ਵਿੱਚ ਪੇਸ਼ੀ ਭੁਗਤਣ ਨਹੀਂ ਆ ਸਕਦੇ, ਭਾਵ ਕਿ ਗਵਾਹੀ ਦੇਣ ਵਾਸਤੇ ਨਹੀਂ ਆ ਸਕਦੇ। ਹੁਣ ਇਸ ਪੂਰੇ ਮਾਮਲੇ 'ਚ ਅਗਲੀ ਤਰੀਕ 26 ਜੁਲਾਈ ਜਿਹੜੀ ਹੈ ਇਸੇ ਮਹੀਨੇ ਦੀ ਪਾ ਦਿੱਤੀ ਗਈ ਹੈ ਔਰ 26 ਜੁਲਾਈ ਵਾਲੇ ਦਿਨ ਬਲਕੌਰ ਸਿੰਘ, ਜਿਹੜੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ, ਉਹਨਾਂ ਨੂੰ ਬਤੌਰ ਗਵਾਹ ਬੁਲਾਇਆ ਗਿਆ। ਜਿਸ ਵਕਤ ਇਹ ਸਾਰਾ ਹਾਦਸਾ ਹੋਇਆ ਸੀਗਾ, ਜਿਸ ਵਕਤ ਇਹ ਘਟਨਾਕ੍ਰਮ ਵਾਪਰਿਆ ਸੀ, ਤਾਂ ਉਸ ਵਕਤ punjab police ਨੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਗਵਾਹਾਂ ਦੀ ਲਿਸਟ ਦੇ ਵਿੱਚ ਸ਼ਾਮਲ ਕੀਤਾ ਸੀ। ਇਹਨਾਂ ਨੂੰ ਵੀ ਗਵਾਹ ਜਿਹੜਾ ਬਣਾਇਆ ਗਿਆ ਸੀਗਾ। ਪਰ ਗੁਰਪ੍ਰੀਤ ਤੇ ਗੁਰਵਿੰਦਰ ਜਿਹੜੇ ਉਸ ਗੱਡੀ ਦੇ ਵਿੱਚ ਮੌਜੂਦ ਸੀਗੇ ਜਦੋਂ ਇਹ ਜਵਾਹਰਕੇ ਪਿੰਡ ਦੇ ਵਿੱਚ ਸ਼ਾਮੀ 5:30 ਵਜੇ ਘਟਨਾ ਵਾਪਰਦੀ ਆ, ਲਾਰੈਂਸ ਬਿਸ਼ਨੋਈ ਜਾਂ ਗੋਲਡੀ ਬਰਾੜ ਦੇ ਜਿਹੜੇ ਸ਼ੂਟਰ 6 ਜਾਣੇ ਜਿਹੜੇ ਉੱਥੇ ਪਹੁੰਚਦੇ ਆ ਬਲੈਰੋ ਤੇ ਇੱਕ ਐਸੈਟ ਗੱਡੀ ਦੇ ਵਿੱਚ, ਜਿਨ੍ਹਾਂ ਨੇ ਹਮਲਾ ਕੀਤਾ ਸੀਗਾ, ਤਾਂ ਇਹ ਦੋਵੇਂ ਜਾਣੇ ਸਿੱਧੂ ਮੂਸੇਵਾਲਾ ਦੇ ਨਾਲ ਥਾਰ ਦੇ ਵਿੱਚ ਸਵਾਰ ਸੀਗੇ। ਪਰ ਇਹ ਦੋਵਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦਿਆਂ ਅਦਾਲਤ ਦੇ ਵਿੱਚ ਆਪਣੀ ਗਵਾਹੀ ਨਹੀਂ ਦਰਜ ਕਰਾਈ। ਹੁਣ ਇਸ ਮਾਮਲੇ ਦੇ ਵਿੱਚ ਅਗਰ ਗਵਾਹੀਆਂ ਨਹੀਂ ਭੁਗਤਣਗੀਆਂ ਤਾਂ ਇਹ ਮਾਮਲਾ ਜਿਹੜਾ ਲਟਕਦਾ ਜਾਏਗਾ। ਇਹਦੇ ਬਾਰੇ ਖਦਸ਼ਾ ਪਹਿਲਾਂ ਹੀ ਬਲਕੌਰ ਸਿੰਘ ਜ਼ਾਹਰ ਕਰ ਚੁੱਕੇ ਆ, ਕਿਉਂਕਿ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਇਹਨਾਂ ਨੂੰ ਐਡਾ ਵੱਡਾ ਹਊਆ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਕਿ ਲੋਕ ਇਹਨਾਂ ਤੋਂ ਥਰ-ਥਰ ਕੰਬਦੇ ਆ। ਇਸੇ ਕਰਕੇ ਅੱਜ ਤੱਕ ਬਹੁਤ ਸਾਰੇ ਕੇਸ ਪੈਂਡਿੰਗ ਚੱਲਦੇ ਪਏ ਆ ਅਦਾਲਤਾਂ ਦੇ ਵਿੱਚ। ਖਾਸ ਤੌਰ ਤੇ ਜੇ ਲਾਰੈਂਸ ਬਿਸ਼ਨੋਈ ਦੀ ਗੱਲ ਕਰੀਏ ਤਾਂ ਇਹਦੇ ਉੱਤੇ 35 ਮੁਕੱਦਮੇ ਜਿਹੜੇ ਆ ਪੂਰੇ ਭਾਰਤ ਦੇ ਵਿੱਚ ਦਰਜ ਆ, ਪਰ ਕਿਸੇ ਵੀ ਮੁਕੱਦਮੇ ਦੇ ਵਿੱਚ ਕੋਈ ਗਵਾਹ ਜਿਹੜਾ ਉਹ ਭੁਗਤਦਾ ਨਹੀਂ ਹੈ। ਇਸੇ ਕਰਕੇ ਉਹ ਕੇਸ ਦਰ ਕੇਸ, ਤਰੀਕ ਦਰ ਤਰੀਕ ਪੈਂਦੀ ਰਹਿੰਦੀ ਆ ਤੇ ਲਾਰੈਂਸ ਬਿਸ਼ਨੋਈ ਜਿਹੜਾ ਉਹ ਭਾਰਤ ਦੀ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ, ਦੂਜੀ ਤੋਂ ਤੀਜੀ, ਉਹ ਬੜੇ ਮਜ਼ੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਜੇਲ੍ਹ ਦੇ ਵਿੱਚ ਬਤੀਤ ਕਰ ਰਿਹਾ। ਮੈਂ ਮਜ਼ੇ ਦੇ ਨਾਲ ਇਸ ਕਰਕੇ ਕਹਿ ਰਿਹਾ ਕਿ ਕਦੀ ਉਹ ਚੈਨਲ ਨੂੰ ਇੰਟਰਵਿਊ ਦਿੰਦਾ, ਕਦੀ ਉਹ ਪਾਕਿਸਤਾਨ ਫੋਨ ਲਾ ਲੈਂਦਾ, ਕਦੀ ਉਹ ਸ਼ਖਸ ਜਿਹੜਾ ਅਮਰੀਕਾ ਬੈਠੇ ਜਿਹੜੇ ਪ੍ਰਮੋਟਰ ਆ ਉਹਨਾਂ ਨੂੰ ਫੋਨ ਲਾ ਕੇ ਉਹਨਾਂ ਕੋਲੋਂ ਫਿਰੌਤੀਆਂ ਮੰਗਦਾ, ਤਾਂ ਉਹਦੀ ਜ਼ਿੰਦਗੀ ਤਾਂ ਫਿਰ ਮਜ਼ੇ ਦੀ ਬਤੀਤ ਹੀ ਹੋ ਰਹੀ ਹੈ ਨਾ। ਪਰੇਸ਼ਾਨ ਤਾਂ ਉਹ ਲੋਕ ਨੇ ਜਿਨ੍ਹਾਂ ਦੇ ਘਰ ਇਹਨਾਂ ਗੈਂਗਸਟਰਾਂ ਨੇ ਉਜਾੜ ਦਿੱਤੇ ਆ। ਪਰੇਸ਼ਾਨ ਉਹ ਲੋਕ ਨੇ ਜਿਨ੍ਹਾਂ ਨੂੰ ਅਚਾਨਕ ਹੀ ਫੋਨ ਆ ਜਾਂਦਾ ਤੇ ਫੋਨ ਤੇ ਅਗਲਾ ਬੰਦਾ ਕਹਿੰਦਾ ਵੀ ਮੈਂ ਲਾਰੈਂਸ ਬਿਸ਼ਨੋਈ ਬੋਲ ਰਿਹਾ, ਮੈਨੂੰ 2 ਕਰੋੜ ਰੁਪਈਆ ਦੇ ਦੇ। ਪਰੇਸ਼ਾਨ ਉਹ ਲੋਕ ਆ ਜਿਹੜੇ ਘਰੋਂ ਬਾਹਰ ਨਿਕਲਣ ਤੋਂ ਡਰਨ ਲੱਗ ਪੈਂਦੇ ਆ ਵੀ ਅਸੀਂ ਬਾਹਰ ਜਾਵਾਂਗੇ, 2 ਕਰੋੜ ਦੀ ਕਾਲ ਆਈ ਸੀਗੀ, ਕਿਤੇ ਬੰਦੇ ਹਮਲਾ ਨਾ ਕਰ ਦੇਣ।
ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਵਾਕਿਆ ਅਸੀਂ ਦੇਖ ਚੁੱਕੇ ਹਾਂ ਕਿ ਕਿੱਦਾਂ ਸ਼ਰਾਬ ਕਾਰੋਬਾਰੀ ਦੇ ਘਰ ਹਮਲਾ ਹੋਇਆ, ਕਿੱਦਾਂ ਜਿਹੜਾ ਕਈ ਹੋਰ ਵਪਾਰੀਆਂ ਦੇ ਜਿਹੜੇ ਰੈਸਟੋਰੈਂਟ ਆ, ਉਹਨਾਂ ਦੇ ਜਿਹੜੇ ਕੰਮਕਾਰ ਨੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਤੇ ਕਾਰਨ ਕੀ ਹੁੰਦਾ? ਸਾਨੂੰ ਫਿਰੌਤੀਆਂ ਦਿਓ। ਪਰ ਜਦੋਂ ਇਹਨਾਂ ਸਾਰਿਆਂ ਕੇਸਾਂ ਨੂੰ ਪੁਲਿਸ ਰਜਿਸਟਰ ਕਰ ਲੈਂਦੀ ਹੈ, ਚਾਰਜ ਸ਼ੀਟ ਬਣਾ ਕੇ ਅਦਾਲਤਾਂ ਦੇ ਵਿੱਚ ਦਿੱਤੀ ਜਾਂਦੀ ਹੈ, ਕਾਰਵਾਈ ਸ਼ੁਰੂ ਹੁੰਦੀ ਹੈ, ਤਾਂ ਜਦੋਂ ਗਵਾਹਾਂ ਨੇ ਭੁਗਤਣਾ ਹੁੰਦਾ, ਜਿਹੜੇ ਉੱਥੇ ਜਿਨ੍ਹਾਂ ਨੇ ਅੱਖੀਂ ਡਿੱਠਾ ਇਹ ਸਾਰਾ ਹਾਲ ਵੇਖਿਆ ਹੁੰਦਾ, ਜਿਨ੍ਹਾਂ ਨੇ ਇਹ ਘਟਨਾਕ੍ਰਮ ਦੇਖਿਆ ਹੁੰਦਾ, ਉਹ ਬੰਦੇ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਉੱਥੇ ਨਹੀਂ ਪਹੁੰਚਦੇ, ਜਿੱਦਾਂ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ 5 ਜੁਲਾਈ ਨੂੰ ਮਾਨਸਾ ਦੀ ਅਦਾਲਤ ਦੇ ਵਿੱਚ ਹੋਇਆ। ਗੁਰਪ੍ਰੀਤ ਤੇ ਗੁਰਵਿੰਦਰ ਜਿਹੜੇ ਉਸੇ ਗੱਡੀ 'ਚ ਕਾਲੀ ਥਾਰ ਦੇ ਵਿੱਚ ਮੌਜੂਦ ਸੀਗੇ, ਉਹ ਅਦਾਲਤ, ਮਾਨਸਾ ਦੀ ਅਦਾਲਤ ਦੇ ਵਿੱਚ ਨਹੀਂ ਪਹੁੰਚਦੇ ਤੇ ਹਵਾਲਾ ਦਿੰਦੇ ਆ ਵੀ ਸਾਡੇ ਕੁਝ ਨਿੱਜੀ ਕਾਰਨ ਸੀ। ਹਾਲਾਂਕਿ ਇਹਨਾਂ ਦੇ ਵੀ ਗੰਭੀਰ ਸੱਟਾਂ ਉਸ ਗੋਲੀਬਾਰੀ ਦੇ ਵਿੱਚ ਲੱਗੀਆਂ ਸੀ, ਜਿਹਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਜਾਨ ਚਲੀ ਗਈ ਸੀ। ਉਹਦੇ ਬਾਵਜੂਦ ਇਹ ਦੋਵੇਂ ਜਾਣੇ ਜਿਹੜੇ ਆ ਉਹ ਗਵਾਹੀ ਦੇਣ ਨਹੀਂ ਪਹੁੰਚਦੇ। ਅਗਰ ਇਹ ਗਵਾਹੀਆਂ ਨਹੀਂ ਦੇਣਗੇ, ਇਹ ਉੱਥੇ ਨਹੀਂ ਆਪਣੀ ਗਵਾਹੀ ਦਰਜ ਕਰਾਉਣਗੇ, ਤਾਂ ਇਹ ਕੇਸ ਵਾਕਿਆ ਹੀ ਲਟਕਦਾ ਰਹਿ ਜਾਏਗਾ, ਕਿਉਂਕਿ ਇਹਦੇ ਬਾਰੇ ਪਹਿਲਾਂ ਹੀ ਪਹਿਲੇ ਦਿਨ ਤੋਂ ਜਿਹੜੇ ਮਾਹਰ ਸੀਗੇ, ਕਾਨੂੰਨ ਦੇ ਮਾਹਰ ਸੀ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਖਦਸ਼ਾ ਜ਼ਾਹਰ ਕਰ ਦਿੱਤਾ ਸੀਗਾ ਕਿ ਐਡੇ ਵੱਡੇ ਗੈਂਗਸਟਰ ਨੇ, ਐਡਾ ਵੱਡਾ ਇਹਨਾਂ ਦਾ ਕ੍ਰਾਈਮ ਦੇ ਵਿੱਚ ਨਾਮ ਬਣਿਆ ਹੋਇਆ, ਆਮ ਬੰਦਾ ਜਾਂਦਾ ਹੀ ਨਹੀਂ ਹੈ ਗਵਾਹੀਆਂ ਦੇਣ। ਔਰ ਇਹਨਾਂ ਦੇ ਵਕੀਲ ਜਿਹੜੇ ਆ ਉਹ ਤਰੀਕ ਦਰ ਤਰੀਕ ਪਵਾਉਂਦੇ ਰਹਿੰਦੇ ਆ। ਉਹਨਾਂ ਨੂੰ ਵੀ ਪਤਾ ਹੁੰਦਾ ਗੈਂਗਸਟਰਾਂ ਨੂੰ ਵੀ ਸਾਡੇ ਖਿਲਾਫ ਕਿਸੇ ਬੰਦੇ ਨੇ ਗਵਾਹੀ ਦੇਣ ਵਾਸਤੇ ਨਹੀਂ ਆਉਣਾ, ਤੇ ਜਿਹੜਾ ਕੋਈ ਬੰਦਾ ਹੌਸਲਾ ਹਿੰਮਤ ਕਰਦਾ ਵੀ ਆ ਗਵਾਹੀ ਦੇਣ ਵਾਸਤੇ, ਤਾਂ ਉਹਦਾ ਅੰਜਾਮ ਉਹ ਹੁੰਦਾ ਜੋ ਯਮੁਨਾ ਨਗਰ ਦੇ ਵਿੱਚ ਇਹਨਾਂ ਨੇ ਇੱਕ ਮੁੰਡੇ ਦਾ ਕੀਤਾ ਸੀਗਾ, ਜਿਹਨੇ ਇਹ ਫੈਸਲਾ ਕਰ ਲਿਆ ਸੀਗਾ ਕਿ ਮੈਂ ਇਹ ਜੁਰਮ ਦੀ ਦੁਨੀਆ ਤੋਂ ਤੌਬਾ ਕਰ ਲੈਣੀ ਆ, ਤੇ ਜਦੋਂ ਵਿਰੋਧੀ ਗਰੁੱਪ ਨੂੰ ਪਤਾ ਲੱਗ ਗਿਆ ਤਾਂ ਉਹਨੂੰ ਜਿਉਂਦੇ ਨੂੰ ਤੇਲ ਪਾ ਕੇ ਸਾੜ ਦਿੱਤਾ ਗਿਆ ਸੀ। ਤੇ ਜਦੋਂ ਇਦਾਂ ਦੀਆਂ ਘਟਨਾਵਾਂ ਆਮ ਬੰਦਾ ਸੁਣਦਾ, ਜਿਹਨੇ ਕੋਈ ਵਾਰਦਾਤ ਦੇਖੀ ਹੁੰਦੀ ਆ, ਤਾਂ ਉਹ ਡਰ ਜਾਂਦਾ। ਹਰ ਬੰਦਾ ਪਰਿਵਾਰ ਦੇ ਨਾਲ ਪਿਆਰ ਕਰਦਾ, ਉਹਦਾ ਕੋਈ ਕੰਮਕਾਰ ਹੁੰਦਾ, ਉਹਦੇ ਜੀ ਹੁੰਦੇ, ਭੈਣ ਭਰਾ ਹੁੰਦੇ, ਬਾਲ ਬੱਚੇ ਹੁੰਦੇ ਆ। ਕੋਈ ਬੰਦਾ ਗਵਾਹੀਆਂ ਦੇਣ ਨਹੀਂ ਆਉਂਦਾ। ਪਰ ਇਹ ਸਭ ਦੇ ਵਿੱਚ ਕੀ ਅਸੀਂ ਇਹ ਮੰਨ ਲਈਏ ਵੀ ਇਹ ਗੈਂਗਸਟਰ ਜੇਲ੍ਹਾਂ 'ਚੋਂ ਬੈਠ ਕੇ ਇਦਾਂ ਹੀ ਵੱਡੇ ਵੱਡੇ ਜਿਹੜੇ ਅਪਰਾਧ ਆ ਉਹ ਕਰਦੇ ਰਹਿਣਗੇ? ਇਹਨਾਂ ਦੇ ਖਿਲਾਫ ਕੋਈ ਸਖਤ ਕਾਨੂੰਨ ਬਣਾ ਕੇ ਇਹਨਾਂ ਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਆ, ਕਿਉਂਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਕਾਂਡ ਆ, ਜਿਨ੍ਹਾਂ ਨੇ ਗੋਲੀ ਚਲਾਈ ਸੀਗੀ, ਉਹ ਬੰਦੇ ਤਾਂ ਫੜੇ ਹੀ ਜਾ ਚੁੱਕੇ ਨੇ। ਉਹ ਬੰਦੇ ਤਾਂ ਇਸ ਵੇਲੇ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ, ਸਾਰਾ ਮਾਮਲਾ ਨੌਲੇਜ ਦੇ ਵਿੱਚ ਆ। ਸੋ ਮਤਲਬ ਇਹ ਕੋਈ ਸਪੈਸ਼ਲ ਕੇਸ ਬਣਾਇਆ ਜਾ ਸਕਦਾ ਵੀ ਜਿਹਦੇ ਵਿੱਚ ਕਤਲ ਕਰਨ ਵਾਲਾ ਜਿਹੜਾ ਸ਼ਖਸ ਹੈ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਵੇ। ਜੇ ਗਵਾਹ ਵਿਚਾਰੇ ਕਿਸੇ ਨਿੱਜੀ ਕਾਰਨਾਂ ਕਰਕੇ ਜਾਂ ਆਪਣੇ ਪਰਿਵਾਰ ਦਾ ਹਵਾਲਾ ਦੇ ਕੇ ਅਗਰ ਉਹ ਅਦਾਲਤਾਂ ਦੇ ਵਿੱਚ ਨਹੀਂ ਪਹੁੰਚਦੇ, ਤਾਂ ਕੋਈ ਪ੍ਰੋਵੀਜ਼ਨ ਅਜਿਹੀ ਬਣਾਈ ਜਾਣੀ ਚਾਹੀਦੀ ਹੈ ਤਾਂ ਜੋ ਇਹਨਾਂ ਮੁਜਰਮਾਂ ਨੂੰ ਜਿਹੜੀ ਹੈ ਉਹ ਸਖਤ ਸਜ਼ਾ ਦਿੱਤੀ ਜਾ ਸਕੇ। ਕੱਲੇ ਇਸ ਕੇਸ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਭੁਚਾਲ ਆ ਗਿਆ ਸੀਗਾ। 2022 ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਤਾਂ ਉਸ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਦੇ ਵਿੱਚ ਜ਼ਿਮਨੀ ਚੋਣ ਸੀਗੀ, ਤਾਂ ਉਹ ਜ਼ਿਮਨੀ ਚੋਣ ਜਿਹੜੀ ਆ ਉਹ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ, ਤੇ ਉਹਦਾ ਕਾਰਨ ਇਹੀ ਸੀਗਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਬਹੁਤ ਵਧੀਆ ਨਹੀਂ ਹੈਗੀ। ਜ਼ਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਇਸੇ ਆਧਾਰ ਦੇ ਉੱਤੇ ਜਿੱਤ ਗਏ ਸੀ। ਹੁਣ ਵੀ ਜਦੋਂ ਪੰਜਾਬ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਹੋਈਆਂ ਤਾਂ ਉਸ ਵਕਤ ਵੀ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਕੰਪੇਨ ਕੀਤਾ ਸੀਗਾ ਤੇ ਉਹਦੇ ਵਿੱਚ ਵੀ ਆਮ ਆਦਮੀ ਪਾਰਟੀ, ਜਿਹੜੀ ਇਸ ਵੇਲੇ ਸੱਤਾਰੂੜ ਪਾਰਟੀ ਆ, ਇਹਨਾਂ ਨੂੰ ਕੇਵਲ 3 ਸੀਟਾਂ ਮਿਲੀਆਂ ਸੀਗੀਆਂ। ਤੇ ਮੁੱਖ ਕਾਰਨ ਜਦੋਂ ਲੋਕ ਦੱਸਦੇ ਸੀਗੇ ਵੀ ਉਹਨਾਂ ਨੇ ਕਾਂਗਰਸ ਨੂੰ ਜਾਂ ਦੋ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਉਹਨਾਂ ਨੂੰ ਵੋਟ ਕਿਉਂ ਦਿੱਤਾ, ਤਾਂ ਉਹ ਇਹੀ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਕੋਈ ਬਹੁਤ ਵਧੀਆ ਨਹੀਂ ਹੈਗੀ। ਫਿਰ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਜਿਹੜੇ ਆ, ਇਹ ਜਦੋਂ ਸੰਸਦ ਦੇ ਪਹਿਲੇ ਸੱਤਰ ਦੇ ਵਿੱਚ ਪਹੁੰਚਦੇ ਆ, ਪਹਿਲੇ ਸੈਸ਼ਨ ਦੇ ਵਿੱਚ ਪਹੁੰਚਦੇ ਆ, ਤਾਂ ਸਿੱਧੂ ਮੂਸੇਵਾਲਾ ਦਾ ਜਿਹੜਾ ਮੁੱਦਾ ਉਹ ਸੰਸਦ ਦੇ ਵਿੱਚ ਵੀ ਉਠਾਇਆ ਜਾਂਦਾ ਕਿ ਗੈਂਗਸਟਰ ਇਸ ਦੇਸ਼ ਦੇ ਵਿੱਚ ਜਿਹੜਾ ਖੁੱਲ੍ਹੇਆਮ ਘੁੰਮਦੇ ਪਏ ਆ, ਖੁੱਲ੍ਹੇਆਮ ਜੇਲ੍ਹਾਂ ਦੇ ਵਿੱਚੋਂ ਉਹ ਫੋਨ ਕਰਦੇ ਆ, ਫਿਰੌਤੀਆਂ ਦੀਆਂ ਫੋਨ ਕਰਦੇ ਆ, ਬੰਦਿਆਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਕੋਲੋਂ ਪੈਸਾ ਮੰਗਦੇ ਆ, ਇਹਦੇ ਉੱਤੇ ਨਕੇਲ ਕੱਸੀ ਜਾਵੇ। ਪਰ ਇਸੇ ਦੌਰਾਨ ਜਦੋਂ ਤਰੀਕ ਪੈ ਗਈ 5 ਜੁਲਾਈ ਮਾਨਸਾ ਦੀ ਅਦਾਲਤ ਦੇ ਵਿੱਚ, ਤਾਂ ਗੁਰਪ੍ਰੀਤ ਤੇ ਗੁਰਵਿੰਦਰ ਜਿਹੜੇ ਆ ਇਹ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਆ ਵੀ ਸਾਨੂੰ ਕੋਈ ਨਿੱਜੀ ਕੰਮ ਆ, ਹੋ ਸਕਦਾ ਕਿਤੇ ਉਹਨਾਂ ਨੇ ਪਰਿਵਾਰ ਦੇ ਨਾਲ ਜਾਣਾ ਹੋਵੇ ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਜਿਹੜਾ ਕੋਈ ਕੰਮ ਵਿੱਢਿਆ ਹੋਵੇ ਇਹੋ ਜਿਹਾ। ਉਹਨਾਂ ਨੇ ਕਿਹਾ ਵੀ ਸਾਡੇ ਤਾਂ ਨਿੱਜੀ ਕੰਮ ਹੈ, ਅਸੀਂ ਅਦਾਲਤ ਦੇ ਵਿੱਚ ਗਵਾਹੀ ਦੇਣ ਨਹੀਂ ਆ ਸਕਦੇ। ਹੁਣ 26 ਜੁਲਾਈ ਬੜੀ ਅਹਿਮ ਤਰੀਕ ਰਹੇਗੀ ਇਸ ਕੇਸ ਦੇ ਵਿੱਚ, ਕਿਉਂਕਿ ਬਲਕੌਰ ਸਿੰਘ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਉਹ ਵੀ ਇਸ ਕੇਸ ਦੇ ਵਿੱਚ ਜਿਹੜੇ ਆ ਉਹ ਬਤੌਰ ਗਵਾਹ ਹੈਗੇ ਆ। ਹੁਣ 26 ਜੁਲਾਈ ਨੂੰ ਬਲਕੌਰ ਸਿੰਘ ਤਾਂ ਸੁਭਾਵਿਕ ਜਿਹੀ ਗੱਲ ਹੈ, ਉਹ ਤਾਂ ਜ਼ਰੂਰ ਜਾਣਗੇ, ਕਿਉਂਕਿ ਉਹ ਤਾਂ ਪਹਿਲੇ ਦਿਨ ਤੋਂ ਪੈਰਵਾਈ ਕਰ ਰਹੇ ਆ, ਲੋਕਾਂ ਦੇ ਸਾਥ ਦੀ, ਸਮਰਥਨ ਦੀ ਤਵੱਕੋ ਵੀ ਕਰਦੇ ਆ, ਬਾਰ-ਬਾਰ ਅਪੀਲ ਕਰਦੇ ਆ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ ਔਰ ਲੋਕ ਵੱਡੀ ਗਿਣਤੀ ਦੇ ਵਿੱਚ ਆਉਂਦੇ ਵੀ ਆ। ਪਰ ਮਸਲਾ ਇਹ ਆ ਵੀ ਜਿਨ੍ਹਾਂ ਨੇ ਗਵਾਹੀ ਦੇਣੀ ਆ, ਜੇ ਉਹ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਰਹਿਣਗੇ ਤਾਂ ਇਹ ਕੇਸ ਕਿਸੇ ਸਿੱਟੇ ਤੇ, ਕਿਸੇ ਨਤੀਜੇ ਤੇ ਕਿਵੇਂ ਪਹੁੰਚੇਗਾ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਦੇਖਦੇ ਹਾਂ ਕਿ 26 ਜੁਲਾਈ ਵਾਲੇ ਦਿਨ ਮਾਨਸਾ ਦੀ ਅਦਾਲਤ ਦੇ ਵਿੱਚ ਕੀ ਕੁਝ ਹੁੰਦਾ, ਕਿਹੜਾ ਗਵਾਹ ਪਹੁੰਚਦਾ, ਕਿਹੜਾ ਗੈਰ ਹਾਜ਼ਰ ਰਹਿੰਦਾ, ਇਹ ਸਭ ਕੁਝ ਜਿਹੜਾ ਹੁਣ 26 ਜੁਲਾਈ ਨੂੰ ਪਤਾ ਲੱਗੇਗਾ।
Subscribe to One India channel and never miss an update.